ਕਮਿਸ਼ਨਰ ਕਹਿ ਰਿਹਾ ਪਰਚਾ ਦਿੱਤਾ ਹੈ, ਏਸੀਪੀ ਕਹਿੰਦਾ ਮੈਨੂੰ ਪਤਾ ਨਹੀਂ ਪੇਟੀਆਂ ਕਿੰਨੀਆਂ। ਜਦੋਂ ਪਰਚਾ ਦਿੱਤਾ, ਦਾਰੂ ਰਿਕਵਰ ਕਰ ਲਈ, ਅੰਦਰ ਛਾਲ ਮਾਰਨ ਦਾ ਕੀ ਕੰਮ ਹੋਇਆ ਏਸੀਪੀ ਦਾ? ਦੱਸੋ ਮੈਨੂੰ। ਇਹ ਬੇਵਕੂਫ ਕਿਹਨੂੰ ਬਣਾ ਰਹੇ ਨੇ? ਪਹਿਲਾਂ ਮੈਨੂੰ ਤਾਂ ਇਹ ਡਰ ਹੈ ਕਿ ਬਹੁਤ ਸਾਰੀਆਂ ਪੇਟੀਆਂ ਮਗਰਲੇ ਗੇਟ ਤੋਂ ਇਹਨਾਂ ਦਾ ਐਸਐਚਓ ਹੀ ਨਾਲ ਲੈ ਕੇ ਲੈ ਗਿਆ, ਜਿਹੜਾ ਇੱਥੇ ਪਹਿਲਾਂ ਆਇਆ ਸੀਗਾ।
ਸਰ, ਤੁਹਾਡੀ ਡੀਸੀ ਮੈਮ ਨਾਲ ਵੀ ਗੱਲ ਹੋਈ ਆ?
ਹੁਣ ਹੁਣ ਤੁਸੀਂ ਦੇਖੋ, ਇੱਕ ਹੋਰ ਬਦਮਾਸ਼ੀ ਦੇਖੋ, ਅੰਦਰ ਛਾਲ ਮਾਰ ਕੇ ਚਲੇ ਗਏ, ਤਾਲਾ ਤੋੜੋ।
ਤੋੜਤਾ ਜੀ।
ਦਾਰੂ ਦੀਆਂ ਪੇਟੀਆਂ ਅੰਦਰੋਂ ਬਰਾਮਦ ਹੋਈਆਂ ਨੇ। ਤਸਵੀਰਾਂ ਬਿਲਕੁਲ ਲਾਈਵ ਤੁਸੀਂ ਦੇਖ ਸਕਦੇ ਹੋ। ਪੰਜਾਹ ਤੋਂ ਪਲੱਸ ਪੇਟੀਆਂ ਜਿਹੜੀਆਂ ਨੇ ਦਾਰੂ ਦੀਆਂ ਅੰਦਰ ਇਸ ਵੇਲੇ ਮੌਜੂਦ ਹੈ।
ਜਿਹੜੇ ਆਮ ਆਦਮੀ ਪਾਰਟੀ ਦੇ ਲੋਕ ਹੈ, ਇਹ ਉਹਨਾਂ ਦੀ ਪੋਲ ਖੋਲ ਰਹੇ ਹੈ ਕਿ ਦੇਖੋ ਯਾਰ, ਦਾਰੂ ਵੰਡ ਰਹੀ ਹੈ ਆਮ ਆਦਮੀ ਪਾਰਟੀ। ਹੁਣ ਸਰਕਾਰ ਹੈ ਇਹਨਾਂ ਦੀ, ਇਹ ਨਸ਼ਾ ਮੁਕਤ ਕਰ ਰਹੇ ਹੈ। ਜੇ ਜੇ ਅਸੀਂ ਦਾਰੂ ਵੰਡ ਰਹੇ ਹਾਂ ਤਾਂ ਫੜ ਲਓ, ਤੁਹਾਡੀ ਤਾਂ ਸਰਕਾਰ ਹੈ, ਸਾਰੀ ਪੁਲਿਸ ਤੁਹਾਡੇ ਕੋਲੇ ਹੈ। ਇਹਦਾ ਮਤਲਬ ਦੇਸ਼ ਆ ਜਿਹੜਾ ਪੰਜਾਬ ਦੇ ਹਾਲਾਤ ਕੀਤੇ, ਸਾਰੇ ਦੇ ਸਾਰੇ ਆਮ ਆਦਮੀ ਪਾਰਟੀ ਜ਼ਿੰਮੇਦਾਰ ਹੈ। ਚਾਰ ਗੁਣਾ ਪੰਜਾਬ 'ਚ ਨਸ਼ਾ ਹੋ ਗਿਆ, ਇਹੀ ਐਮਐਲਏ ਜ਼ਿੰਮੇਦਾਰ ਹੈ ਜਿਹੜੇ ਇੱਥੇ ਦਾਰੂ ਰਖਾ ਕੇ ਲੋਕਾਂ ਨੂੰ ਵੋਟਾਂ ਦੀ ਦਾਰੂ ਵੰਡਣਾ ਚਾਹੁੰਦੇ ਆ ਔਰ ਲੋਕਾਂ ਦੇ ਘਰ ਬਰਬਾਦ ਕਰਨਾ ਚਾਹੁੰਦੇ ਆ।
ਕੋਈ ਫੇ ਕੋਈ ਫੇਕ ਕਾਲ ਵੀ ਕਰਾਏ?
ਦੋ ਦਿਨ ਦਿਨ ਦਾਰੂ ਪਿਉਣਗੇ, ਲਿਵਰ ਫੇਲਿਅਰ ਹੋਊਗਾ, ਲੇਡੀਜ਼ ਵਿਚਾਰੀਆਂ ਇਲਾਜ ਕਰਾਉਣੀਆਂ, ਫਿਰ ਉਹ ਮਰ ਜਾਏਗਾ, ਉਹਨਾਂ ਨੂੰ ਇਹ ਵਿਧਵਾ ਕਰਨਗੇ। ਆ ਇਹਨਾਂ ਦੀ ਪਾਲਿਸੀ ਹੈ। ਸੋ ਆ ਹੈ ਆਮ ਆਦਮੀ ਪਾਰਟੀ ਦੀ ਅਸਲੀਅਤ। ਕੱਲੇ ਨੂੰ ਨਹੀਂ ਲਾਉਣਾ ਪੈਣਾ ਬਈ, ਸਾਰੇ ਇਕੱਠੇ ਲਾਓ।
ਕੋਈ ਝੂਠੇ ਫੋਨ ਵੀ ਕਰਾਏ ਆ ਜੀ ਇਹਨਾਂ ਨੇ?
ਹਾਂ, ਅੱਜ ਤੁਹਾਨੂੰ ਇੱਕ ਮੀਡੀਆ ਵਾਲੇ ਨੂੰ ਹੋਰ ਗੱਲ ਦੱਸਣਾ ਚਾਹੁੰਦਾ। ਮੀਡੀਆ ਫੋਨ ਕਰਾਤਾ ਕਿ Raja Warring, ਮੈਂ ਆਡੀਓ ਮੈਂ ਤੁਹਾਨੂੰ ਸੁਣਾ ਦਿੰਦਾ। ਆਡੀਓ ਕੀ ਹੈ ਕਿ ਦੋ ਬੰਦਿਆਂ ਦੇ ਫੋਨ ਚਲਾਤੇ ਇਹਨਾਂ ਨੇ, ਸਾਰੇ ਪੰਜਾਬ 'ਚ ਇਦਾਂ ਚਲਾ ਰਹੇ ਆ ਫੋਨ। ਸੁਣੋ, ਇੱਕ ਤਾਂ ਹੈ, ਇੱਕ ਮਿੰਟ ਇੱਕ ਮਿੰਟ।
ਮੇਰੀ ਚੈਟ 'ਚ ਹੈ ਜੀ।
ਅੱਛਾ, ਅੱਗੇ ਚੰਨੀ ਦੀ ਵੀ ਚਲਾਤੀ। ਦੇਖੋ ਆਮ ਆਦਮੀ ਪਾਰਟੀ ਸਾਥੋਂ
ਆਰਟੀਫੀਸ਼ੀਅਲ ਇੰਟੈਲੀਜੈਂਸ ਹੈ ਜੀ।
ਇਹ ਇਹ ਇੱਕ ਮਿੰਟ,
ਵੜਿੰਗ ਸਾਹਿਬ, ਬੋਲ ਕੇ ਥੋੜਾ ਦੱਸ ਦਿਓ, ਹੈ ਕੀ ਹੈ ਜੀ?
ਇਹ ਦੋ ਆਡੀਓ ਆਦਰਨੀय ਸਰਕਾਰ, ਜਿਹੜੀ ਸ਼ਰੀਫ ਲੋਕਾਂ ਦੀ ਸਰਕਾਰ ਹੈ, ਇਹਨਾਂ ਨੇ ਦੋ ਆਡੀਓ ਵਾਇਰਲ ਕੀਤੀਆਂ, ਦੋ ਨਹੀਂ ਪੂਰੇ ਪੰਜਾਬ 'ਚ। ਇੱਕ ਤਾਂ Raja Warring ਬੋਲ ਰਿਹਾ, ਇੱਕ ਆਡੀਓ ਬੋਲ ਰਿਹਾ ਸਰਦਾਰ ਚਰਨਜੀਤ ਸਿੰਘ ਚੰਨੀ, ਜਿਹੜੀ ਸਾਡੇ ਕੋਲੇ ਆਈ ਹੈ ਕਿ ਅਸੀਂ ਜੀ ਸਾਡੀ ਹਾਲਾਤ ਪਤਲੇ ਹੈ ਤੇ ਇਸ ਕਰਕੇ ਅਸੀਂ ਇਹ ਕਹਿੰਦੇ ਹਾਂ ਮੋਦੀ ਨੂੰ ਹਰਾਉਣ ਵਾਸਤੇ ਵੋਟਾਂ ਆਮ ਆਦਮੀ ਨੂੰ ਪਾਰਟੀ ਨੂੰ ਪਾ ਦਿਓ। ਇਹ ਤੇਰਾਂ ਜ਼ੀਰੋ ਹੈ ਭਗਵੰਤ ਮਾਨ ਜੀ, ਇਹ ਜ਼ੀਰੋ ਤੇਰਾਂ ਹੋ ਜਾਣਾ ਹੈ। ਇਹਨਾਂ ਚਲਾਕੀਆਂ 'ਚ ਲੋਕ ਨਹੀਂ ਆਉਂਦੇ। ਲੋਕਾਂ ਨੂੰ ਸਭ ਪਤਾ ਹੈ ਕਿ ਕੌਣ ਸਰੈਂਡਰ ਕਰ ਗਿਆ, ਕੌਣ ਨਹੀਂ ਕਰ ਗਿਆ। Raja Warring ਮਰਨੋਂ ਮਰ ਜਾਏਗਾ, ਲੇਕਿਨ ਸਰੈਂਡਰ ਥੋੜੀ ਕਰ ਜਾਂਗੇ। ਸੋ ਮੇਰੇ ਕਹਿਣ ਦਾ ਮਤਲਬ ਇਹੋ ਜਿਹੀਆਂ ਚਲਾਕੀਆਂ ਆਰਟੀਫੀਸ਼ੀਅਲ ਇੰਟੈਲੀਜੈਂਸ ਦੇ ਰਾਹੀਂ ਲੋਕਾਂ ਦੀ ਆਵਾਜ਼ ਬਣਾ ਕੇ ਲੋਕਾਂ ਨੂੰ ਬੇਵਕੂਫ ਬਣਾਉਣਾ, ਇਹ ਭਗਵੰਤ ਮਾਨ ਦੀ ਸਰਕਾਰ ਕਰ ਰਹੀ ਹੈ।
ਚਾਰਜਿੰਗ ਕਰ, ਤਿੰਨ ਪਰਸੈਂਟ ਹੈ।
ਕਿਤੇ ਨਾ ਕਿਤੇ ਸਰ ਵਿਰੋਧੀ ਜਿਹੜੇ ਹੈਗੇ ਆ ਨੇ।
ਵਿਰੋਧੀ ਨਹੀਂ, ਬੁਖਲਾਹਟ ਹੈ। ਬੁਖਲਾਹਟ ਨੇ ਕਿ ਆਮ ਆਦਮੀ ਪਾਰਟੀ ਦੇ ਹਾਲਾਤ ਬਹੁਤ ਨਾਜ਼ੁਕ ਨੇ ਔਰ ਮੈਨੂੰ ਨਹੀਂ ਲੱਗਦਾ ਕਿ ਜਿਸ ਪ੍ਰਕਾਰ ਦੇ ਹਾਲਾਤ ਬਣੇ ਹੈ, ਆਮ ਆਦਮੀ ਪਾਰਟੀ ਇੱਕ ਵੀ ਸੀਟ ਜਿੱਤ ਪਾਏ।
ਸਰ, ਜੇ ਮੌਜੂਦਾ ਗੱਲ ਕਰੀਏ ਇਸ ਇਸ ਅ, ਘਟਨਾ ਸਥਲ ਦੀ ਤੇ ਕਿੰਨੀ ਦੇਰ ਤੱਕ ਜੇ ਹਾਲੇ ਪੁਲਿਸ ਜੇ ਨਹੀਂ ਆਉਂਦੀ ਤਾਂ ਆਪਣਾ ਕੀ ਉਰੇ ਦੱਸਿਆ?
ਮੈਂ ਕਿਹਾ ਸਾਰੀ ਰਾਤ ਆਪਾਂ ਇੱਥੇ ਨੱਚਾਂਗੇ, ਤੁਸੀਂ ਮੇਰੇ ਨਾਲ ਰਹੋਗੇ। ਤੁਸੀਂ ਕਿੰਨੀ ਦੇਰ ਰਹੋਗੇ ਇੱਥੇ?
ਬਿਲਕੁਲ ਬਿਲਕੁਲ ਸਰ, ਉਹਨਾਂ ਨਾਲ ਖੜੇ ਆ।
ਕਿੰਨੀ ਦੇਰ ਹੋ ਗਈ ਜੀ ਪੁਲਿਸ ਤੋਂ ਅੰਦਰ ਗਿਆ?
ਪੁਲਿਸ ਨੂੰ ਕਹਿੰਦੇ ਆ ਕਿ ਪਹਿਲਾਂ ਕਹਿੰਦੇ ਸੀ ਪੁਲਿਸ ਨਹੀਂ, ਤੁਸੀਂ ਦੇਖੋ
ਕਿੰਨੀ ਦੇਰ?
ਪੁਲਿਸ ਵੀ ਗੇਟ ਟੱਪ ਕੇ ਆਈ ਹੈ ਜੀ।
ਨਾ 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 ਯਾਰ, ਪੁਲਿਸ ਨਹੀਂ, ਤੁਸੀਂ ਗੱਲ ਜਿਹੜੀ ਹੈ ਅਸਲ ਤਾਂ ਚਲਾ ਨਹੀਂ ਰਹੇ ਹੋ। ਅਸਲ ਗੱਲ ਕੀ ਹੈ ਕਿ ਪੁਲਿਸ ਕਹਿੰਦੀ ਇਸ ਦਾ ਪਰਚਾ ਵੀ ਦੇਤਾ ਪੰਜਾਹ ਪੇਟੀਆਂ ਦਾ। ਏਸੀਪੀ ਆਇਆ, ਉਹ ਕਹਿੰਦਾ ਮੈਨੂੰ ਤਾਂ ਪਤਾ ਨਹੀਂ, ਉਹ ਹੁਣ ਅੰਦਰ ਟੱਪ ਕੇ ਗਿਆ। ਇਹਦਾ ਮਤਲਬ ਇਹ ਕੌਣ ਕ- ਕੀ ਸਟੋਰੀ ਚੱਲ ਰਹੀ ਹੈ? ਕਮਿਸ਼ਨਰ ਕਹਿ ਰਿਹਾ ਪਰਚਾ ਦਿੱਤਾ ਹੈ, ਏਸੀਪੀ ਕਹਿੰਦਾ ਮੈਨੂੰ ਪਤਾ ਨਹੀਂ ਪੇਟੀਆਂ ਕਿੰਨੀਆਂ ਹੈ।
ਬਿਨਾਂ ਪੈਲਸ ਖੋਲੇ ਪਰਚਾ ਦੇਤਾ।
ਜਦੋਂ ਪਰਚਾ ਦਿੱਤਾ, ਦਾਰੂ ਰਿਕਵਰ ਕਰ ਲਈ, ਅੰਦਰ ਛਾਲ ਮਾਰਨ ਦਾ ਕੀ ਕੰਮ ਹੋਇਆ ਏਸੀਪੀ ਦਾ? ਦੱਸੋ ਮੈਨੂੰ, ਇਹ ਬੇਵਕੂਫ ਕਿਹਨੂੰ ਬਣਾ ਰਹੇ ਨੇ? ਪਹਿਲਾਂ ਮੈਨੂੰ ਤਾਂ ਇਹ ਡਰ ਹੈ ਕਿ ਬਹੁਤ ਸਾਰੀਆਂ ਪੇਟੀਆਂ ਮਗਰਲੇ ਗੇਟ ਤੋਂ ਇਹਨਾਂ ਦਾ ਐਸਐਚਓ ਹੀ ਨਾਲ ਲੈ ਕੇ ਲੈ ਗਿਆ, ਜਿਹੜਾ ਇੱਥੇ ਪਹਿਲਾਂ ਆਇਆ ਸੀਗਾ। ਆਬਜ਼ਰਵਰ ਨੂੰ ਇਨਫੋਰਮ ਕਰਤਾ ਹੈ, ਆਰਓ ਨੂੰ ਇਨਫੋਰਮ ਕਰਤਾ ਹੈ। ਸੋ let's see ਕਿੰਨਾ ਚਿਰ ਇਹ ਲੜਾਈ ਚੱਲਦੀ ਹੈ।
ਸਰ, ਤੁਹਾਡੀ ਡੀਸੀ ਮੈਮ ਨਾਲ ਵੀ ਗੱਲ ਹੋਈ ਆ ਤੁਹਾਡੀ?
ਹੁਣ ਹੁਣ ਤੁਸੀਂ ਦੇਖੋ, ਇੱਕ ਹੋਰ ਬਦਮਾਸ਼ੀ ਦੇਖੋ, ਅੰਦਰ ਛਾਲ ਮਾਰ ਕੇ ਚਲੇ ਗਏ, ਤਾਲਾ ਤੋੜੋ।
ਤੋੜਤਾ ਜੀ, ਐਕਸਾਈਜ਼ ਨੇ ਤੋੜਤਾ, ਐਕਸਾਈਜ਼ ਨੇ ਤੋੜਤਾ।
ਤੋੜਤਾ ਜੀ।
ਚਲੋ ਚਲੋ।
ਉਹ ਬਾਕੀ ਦਾ ਪਿੱਛੇ ਹੋ ਜਾਓ ਯਾਰ, ਬਾਕੀ ਪਿੱਛੇ ਹੋ ਗਏ ਤਾਂ ਹੀ ਉਹ ਆਊਗੇ ਅੰਦਰ।
ਹਾਂ, ਫੋਨ ਕਿੱਥੇ? ਕਿੱਥੇ? ਠੀਕ ਹੈ, ਡਨ।
ਲਾਈਵ ਤਸਵੀਰਾਂ ਨੇ, ਲਾਈਵ ਤਸਵੀਰਾਂ ਜਿਹੜੀਆਂ ਨੇ ਤੁਹਾਡੇ ਤੱਕ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ।
ਦੇਖਿਓ ਬਈ, ਦੇਖਿਓ, ਦੇਖਿਓ, ਦੇਖੀ ਬਈ।
ਹੋਰ ਵੀ ਦੇਖ ਅਸੀਂ ਦੇਖ ਲੈਂਦੇ, ਤੁਸੀਂ ਦੇਖਣੇ ਤੁਸੀਂ ਨਹੀਂ ਨਹੀਂ ਓਪਨ ਟੂ ਆਲ।
ਖੋਲ ਲਓ ਭਾਈ, ਸਾਰਿਆਂ ਨੂੰ ਦਿਖ ਜੂਗਾ। ਆ ਦਰਵਾਜ਼ਾ ਖੋਲ ਲਓ ਇਧਰੋਂ, ਇਧਰੋਂ ਅੱਗੇ ਨੂੰ ਖੋਲ ਲਓ।
ਕਿੰਨੀ ਦਾਰੂ ਵਾਲਾ ਜੀ?
ਦਾਰੂ ਦੀਆਂ ਪੇਟੀਆਂ ਅਧਿਕਾਰੀਆਂ ਨੂੰ ਇਸ ਵੇਲੇ ਦਾਰੂ ਦੀਆਂ ਪੇਟੀਆਂ ਅੰਦਰੋਂ ਬਰਾਮਦ ਹੋਈਆਂ ਨੇ। ਤਸਵੀਰਾਂ ਬਿਲਕੁਲ ਲਾਈਵ ਤੁਸੀਂ ਦੇਖ ਸਕਦੇ ਹੋ। ਪੰਜਾਹ ਤੋਂ ਪਲੱਸ ਪੇਟੀਆਂ ਜਿਹੜੀਆਂ ਨੇ ਦਾਰੂ ਦੀਆਂ ਅੰਦਰ ਇਸ ਵੇਲੇ ਮੌਜੂਦ ਹੈ। ਡੀਐਸਪੀ ਗੁਰਇਕਬਾਲ ਸਿੰਘ ਮੌਕੇ ਤੇ ਪਹੁੰਚੇ ਸੀਗੇ ਅੰਦਰ ਗੇਟ ਟੱਪ ਕੇ
ਪੇਟੀਆਂ ਜਿਹੜੀਆਂ
ਦਾਰੂ ਦੀਆਂ ਪੇਟੀਆਂ ਜਿਹੜੀਆਂ ਨੇ ਅੰਦਰੋਂ ਦੀ ਬਰਾਮਦ ਹੋਈਆਂ ਨੇ। ਤਸਵੀਰਾਂ ਨੇ
ਹੋਈ ਅੰਦਰ ਵੀ ਹੈਗੀ ਆ। ਪੰਜਾਹ ਪੇਟੀਆਂ ਬਰਾਮਦ ਹੋਈਆਂ ਨੇ।
ਦਾਰੂ ਦੀਆਂ ਪੇਟੀਆਂ ਜਿਹੜੀਆਂ ਨੇ ਬਰਾਮਦ ਹੋਈਆਂ ਨੇ।
ਤਿੰਨ ਪੇਟੀਆਂ ਬੀਅਰ ਦੀਆਂ, ਤਿੰਨ ਚਾਰ ਚਾਰੋਂ ਪਈਆਂ। ਹਾਂ, ਚਾਰ।
ਇੱਧਰ ਵੀ ਆ ਜੀ ਬੀਅਰ ਤੇ ਉਹ ਹੈਗੀ ਆ।
ਅੰਦਰ ਕੈਮਰਾ ਮਾਰੋ।
ਧਿਆਨ ਨਾਲ, ਧਿਆਨ ਨਾਲ, ਧਿਆਨ
ਆ ਫੜੋ ਭਾਜੀ।
ਫਲੈਸ਼ ਮਾਰ ਲਓ ਨਾ ਅੰਦਰ ਇੱਕ ਵਾਰ।
ਉੱਪਰ ਦੇਖੋ ਇੱਕ ਬਾਲਟੀ।
ਆ ਫੜੀ, ਆ ਫੜੀ।
ਲਾਈਵ ਉਧਰ ਮਾਰ ਦੋ, ਲਾਈਵ ਚੱਲ ਵੀ ਜਾਣਾ ਲਾਈਟ ਹੈਗੀ।
ਕੁਛ ਨਹੀਂ।
ਨਹੀਂ ਹੈਗੀ।
ਮੇਰਾ ਫੋਨ।
ਚਲੋ ਆ ਲਾਈਵ ਚੱਲ ਉੱਪਰ ਕਮਰੇ ਉੱਪਰ।
ਇੱਥੇ ਤਾਂ ਆ ਦੋ ਕੁ ਬੋਤਲਾਂ ਮਿਲੀਆਂ, ਪੇਟੀਆਂ।
ਚਾਰ ਪੇਟੀਆਂ।
ਚਾਰ ਪੇਟੀਆਂ ਬੀਅਰ ਦੀਆਂ ਤੇ ਉਹ।
ਚੰਨਪ੍ਰੀਤ ਬੜਾ ਬੜਾ ਬਣਾ ਲਾ ਫਿਰ।
ਹਾਂਜੀ, ਕਿੱਥੇ ਬੜੀ
ਥੱਲੇ ਹੋਰ ਨਿਕਲ ਰਹੀਆਂ ਜੀ।
ਬਲੈਕ ਡੌਗ ਜੀ।
ਉਹ ਪਰ ਪਰ ਪਰੇ ਬੋਤਲਾਂ ਵੀ ਵੱਡੀਆਂ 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 ਵੱਡੀਆਂ।
Don't do
ਸੋ ਇਹ ਦਾਰੂ ਦੀਆਂ ਬੋਤਲਾਂ ਜਿਹੜੀਆਂ ਨੇ ਦੇਖ ਸਕਦੇ ਹੋ ਬਰਾਮਦ ਹੋਈਆਂ ਨੇ।
ਅਰੇ ਪਿੱਛੇ
ਲਾਈਵ ਤਸਵੀਰਾਂ ਜਿਹੜੀਆਂ ਨੇ ਤੁਹਾਡੇ ਤੱਕ ਸਾਂਝੀਆਂ ਕੀਤੀਆਂ ਜਾ ਰਹੀਆਂ, ਤੁਹਾਡੇ ਤੱਕ ਦੇਖ ਸਕਦੇ ਹੋ ਐਕਸਕਲੂਸਿਵ ਤਸਵੀਰਾਂ ਨੇ ਪੰਜਾਬ ਦੇ ਉੱਤੇ। ਪੂਰੇ ਪੈਲਸ ਦੀ ਜਿਹੜੀ ਇਸ ਵੇਲੇ ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ, ਚੈਕਿੰਗ ਜਿਹੜੀ ਹੈ ਕੀਤੀ ਜਾ ਰਹੀ ਹੈ। ਦੇਖ ਸਕਦੇ ਹੋ ਪ੍ਰਸ਼ਾਸਨ ਦੇ ਅਧਿਕਾਰੀ
ਇੱਥੋਂ ਦੇਖੀ, ਚੈੱਕ ਕਰੀ।
ਨਹੀਂ,
ਉੱਪਰ ਵੀ ਚੈੱਕ ਕਰਾ ਦਿਓ, ਉੱਪਰ ਵੀ ਤਾਂ ਹੈਗਾ, ਕਿਸੇ ਨੂੰ ਭੇਜ ਦਿਓ ਮੁਲਾਜ਼ਮਾਂ ਨੂੰ।
ਆਪਣਾ ਹਰਪ੍ਰੀਤ।
ਹੋਰ ਵੀ ਮਿਲ ਸਕਦੀਆਂ ਨੇ। ਚੈਕਿੰਗ ਕੀਤੀ ਜਾ ਰਹੀ ਹੈ।
ਦੇਖੋ, ਮੈਨੂੰ ਲੱਗਦਾ
ਇੱਕ ਮਿੰਟ ਰਾਜੇ।
ਪਰ ਐਜ਼ ਪਰ ਮਾਈ ਇਨਫੋਰਮੇਸ਼ਨ, ਜੋ ਸਾਡੇ ਕੋਲ ਰਿਪੋਰਟ ਸੀ ਕਿ ਦੋ ਹਜ਼ਾਰ ਪੇਟੀ ਇਹਦੇ ਅੰਦਰ ਸੀ, ਲੇਕਿਨ ਜਿਸ ਤਰੀਕੇ ਨਾਲ ਪੁਲਿਸ
ਮੈਂ ਲੱਗਾ ਵੀ ਇੱਕ ਵਾਰ ਛੱਤ ਤੇ ਚੈੱਕ ਕਰ ਲਈਏ। ਉਹ ਸਭ ਨੂੰ ਨਜ਼ਰ ਆ ਰਿਹਾ। ਆਪਣਾ ਕੈਮਰਾ ਲਾਈਏ।
ਗੇਟ ਵਿੱਚੋਂ ਵੀ ਹੋਰ ਵੀ
ਲੱਭ
ਚਲੋ
ਤਾਂ ਬਿਲਕੁਲ ਬੰਦ ਹੈ।
ਅਸੀਂ ਉੱਪਰ ਜਾ ਰਹੇ ਹਾਂ, ਉੱਪਰ।
ਉੱਪਰ ਜਾਓ। ਕਾਫੀ ਸਮਾਨ ਬਰਾਮਦ ਹੋ ਗਿਆ, ਲੇਕਿਨ ਮੈਨੂੰ ਲੱਗਦਾ ਕਿ ਬਹੁਤ ਸਾਰਾ ਸਮਾਨ ਹਜੇ
ਯਾਰ ਬੰਦਾ ਬਣ ਯਾਰ, ਕੀ ਕਰਦਾ ਮੈਂ ਯਾਰ, ਤੂੰ ਬਾਅਦ ਚੋਂ ਕਰਨੀ।
ਸੋ ਪੁਲਿਸ ਇਹ ਵੀ ਕਹਿ ਰਹੀ ਹੈ, ਪੁਲਿਸ ਇਹ ਵੀ ਕਹਿ ਰਹੀ ਹੈ, ਦੇਖੋ, ਪੁਲਿਸ ਇਹ ਵੀ ਕਹਿ ਰਹੀ ਹੈ ਵੀ ਅਸੀਂ ਇੱਥੋਂ ਪੇਟੀਆਂ ਚੱਕ ਕੇ ਲੈ ਗਏ ਹਾਂ। ਜੀ। ਇਹਦਾ ਮਤਲਬ ਪੁਲਿਸ ਨੇ ਪਹਿਲਾਂ ਇੱਥੋਂ ਪੇਟੀਆਂ ਲੈ ਗਈ ਹੈ, ਕੁਝ ਇੱਥੇ ਪਈਆਂ ਤੁਹਾਡੇ ਸਾਹਮਣੇ, ਆਪਾਂ ਦੇਖ ਲਈਆਂ, ਔਰ ਬਹੁਤ ਸਾਰੀਆਂ ਪੇਟੀਆਂ ਜਿਹੜੀਆਂ ਉਹ ਹੇਰਾ ਫੇਰੀ ਇੱਧਰ ਉੱਧਰ ਹੋ ਗਿਆ ਹੋਣਾ। ਠੀਕ ਹੈ, ਪੂਰਨ ਇਹ ਹੈ ਕਿ ਪੁਲਿਸ ਨੇ ਪੁਲਿਸ ਨੇ ਜਿਹੜੀ ਸ਼ਰਾਬ ਹੈ ਉਹ ਆਪ ਸਰਕਾਰ ਦਾ ਬਚਾਉਣ ਦੀ ਮਾਰੀ ਨੇ ਗਾਇਬ ਕੀਤੀ।
ਸਰ, ਐਡਾ ਵੱਡਾ ਪੈਲਸ ਆ, ਖੁਰਦ ਬੁਰਦ ਕੀਤੀ ਆ ਗਈ ਹੋਣੀ ਆ।
ਸਿਲਵਰ ਰੰਗ।
ਹੁਣੇ ਨਿਕਲੀ ਹੈ।
ਆ ਹੁਣੇ ਪਿੱਛੋਂ ਗੱਡੀ ਆ, ਮੁੰਡਾ ਪਠਾ ਲੈ ਕੇ ਆਈ ਉੱਥੇ।
ਨਿਕਲੀ ਹੈ ਜੀ। ਅੱਛਾ, ਸਿਲਵਰ ਰੰਗ ਦੀ ਗੱਡੀ ਪਿੱਛੋਂ ਇਸ ਮੁੰਡੇ ਨੇ ਦੇਖੀ।
ਪੀ ਬੀ ਦਸ ਉਨਤਾਲੀ ਉਨੱਤੀ। ਪੀ ਬੀ ਦਸ ਉਨਤਾਲੀ ਉਨੱਤੀ।
ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਗੱਡੀ ਵੀ ਉਹ ਸਾਰੇ ਮਹੱਲੇ ਵਾਲਿਆਂ ਨੂੰ ਪਤਾ ਯਾਰ, ਇੱਥੋਂ ਦਾਰੂ ਚੱਲ ਰਹੀ ਹੋਣੀ ਹੈ।
ਬਸ ਲਾਈਵ ਲਾਣੇ ਦੀ ਗੱਡੀ ਆ, ਕੋਈ ਚਲਾ ਨਹੀਂ, ਲਾਈਵ ਲਾਣੇ ਗੱਡੀ ਆ।
ਸੋ ਤੁਹਾਡੇ ਸਾਹਮਣੇ ਜੇ ਦਾਰੂ ਪਈ ਹੈ, ਇੱਥੇ ਕੋਈ ਭਜਨ ਬੰਦਗੀ ਤਾਂ ਕਰ ਹੀ ਨਹੀਂ ਰਹੇ।
ਜੀ ਜੀ ਬਿਲਕੁਲ।
ਨਾਲ ਨਾਲ।
ਸੋ ਸੋ ਇਹ ਇਹਦੇ ਵਿੱਚ ਸਰਕਾਰ ਦੀ ਮਿਲੀ ਭੁਗਤ ਹੈ ਔਰ ਸੌ ਪਰਸੈਂਟ ਪੰਜਾਬ ਪੁਲਿਸ ਦੀ ਮਿਲੀ ਭੁਗਤ ਹੈ। ਸੋ ਮੈਂ ਇਲੈਕਸ਼ਨ ਕਮਿਸ਼ਨ ਨੂੰ ਬੇਨਤੀ ਕਰਾਂਗਾ ਕਿ ਇਸ ਪੈਲਸ ਦੇ ਉੱਤੇ ਔਰ ਇਹਨੂੰ ਸਰਚ ਕੀਤਾ ਜਾਵੇ ਪੈਲਸ ਨੂੰ, ਕਿਉਂਕਿ ਲਾਈਟ ਹੀ ਬੰਦ ਹੈ, ਲਾਈਟ ਬੰਦ ਹੈ, ਸਰਚ ਹੋ ਨਹੀਂ ਰਹੀ ਔਰ ਉਹ ਜਾਣ ਬੁੱਝ ਕੇ ਕਨੈਕਸ਼ਨ ਕਰਤਾ ਹੋਣਾ ਕੋਈ।
ਸਰ, ਲਾਈਟ ਥੋੜੀ ਦੇਰ ਪਹਿਲਾਂ ਸੀਗੀ।
ਮੇਰੀ ਬੇਨਤੀ ਹੈ ਕਿ ਟੈਕਨੀਕ ਆਪਣੀ ਟੈਕਨੀਸ਼ੀਅਨ ਸੱਦ ਕੇ ਇਹਨੂੰ ਲਾਈਟ ਚਲਾਉਣ ਤੇ ਫਿਰ ਸਰਚ ਕਰਨ। ਹੁਣ ਪੁਲਿਸ ਇਹ ਚਾਹੁੰਦੀ ਹੈ ਵੀ ਛੇਤੀ ਛੇਤੀ ਅਸੀਂ ਆਪਦੇ ਘਰੇ ਜਾਈਏ ਤੇ ਮੀਡੀਆ ਨੂੰ ਵੀ ਨਾਲ ਲੈ ਜਾਈਏ।
ਪੁਲਿਸ ਨੇ ਕਿਹਾ ਸੀ ਪੰਜਾਹ ਪੇਟੀਆਂ ਨੇ, ਉਸ ਤੋਂ ਵੱਧ ਨਿਕਲੀਆਂ ਨੇ।
ਕਿਉਂਕਿ ਸਿਲਵਰ ਰੰਗ ਦੀ ਜਿਹੜੀ ਇੱਕ ਟੈਂਪੂ ਵੀ ਇੱਥੋਂ ਨਿਕਲਿਆ। ਸੋ ਇਹ ਤੁਸੀਂ ਆਪ ਜਾਣਦੇ ਹੋ। ਹੁਣ ਮੇਰਾ
ਤੇ ਸਰ ਲੱਗਦਾ ਅਗਰ ਤੁਸੀਂ ਲੇਟ ਹੁੰਦੇ ਤਾਂ ਵੀ ਅ, ਪੇਟੀਆਂ ਸਾਈਡ ਗੈਪ ਕੀਤੀਆਂ ਨੇ।
ਕਿ ਉਹ ਸੌ ਪਰਸੈਂਟ ਤੁਸੀਂ ਦੇਖ ਲਓ, ਜਦੋਂ ਪੁਲਿਸ ਨੂੰ ਪਤਾ ਲੱਗਿਆ ਵੀ ਇੱਥੇ ਪੇਟੀਆਂ, ਇੱਕ ਵੀ ਬੰਦਾ ਪੁਲਿਸ ਦਾ ਇੱਥੇ ਹੈ ਨਹੀਂ ਸੀ, ਉਹ ਤਾਂ ਛੱਡ ਕੇ ਚਲੇ ਗਏ ਸੀ।
ਹੂੰ ਹੂੰ ਸਰ, ਪੁਲਿਸ ਨੇ ਪਹਿਲਾਂ ਰਿਕਵਰ ਕੀਤੀਆਂ ਤੇ ਇਹ ਕਿਉਂ ਨਹੀਂ ਪੇਟੀਆਂ ਦਿਖੀਆਂ ਜੀ ਫਿਰ?
ਕਿਨੇ?
ਪੁਲਿਸ ਨੂੰ ਪਹਿਲਾਂ ਅਗਰ ਰਿਕਵਰ ਪਹਿਲਾਂ ਦਾਰੂ ਕੀਤੀ ਪੰਜਾਹ ਪੇਟੀਆਂ ਤੇ ਇਹ ਦਾਰੂ ਕਿਉਂ ਨਹੀਂ- ਹੋ ਸਕਦਾ ਵੱਧ ਮਾਤਰਾ 'ਚ ਹੋਵੇ, ਗੈਪ ਕਰਤੀ ਹੋਵੇ।
ਹੁਣ ਮੈਂ ਮੈਂ ਉਹ ਮੈਂ ਉਹ ਸ਼ਬਦਾਂ ਦਾ ਇਸਤੇਮਾਲ ਨਹੀਂ ਕਰਨਾ ਚਾਹੁੰਦਾ, ਚੋਰਾਂ ਨਾਲ ਕੁੱਤੀ ਰਲੀ ਵੀ ਹੈ।
ਹੂੰ ਹੂੰ ਹੂੰ
ਮੇਰੇ ਕਹਿਣ ਦਾ ਮਤਲਬ ਕਿ ਪੁਲਿਸ ਸਰਕਾਰ ਨਾਲ ਮਿਲੀ ਵੀ ਹੈ ਔਰ ਜਿਹੜਾ ਓਨਰ ਹੈ ਇੱਥੇ, ਹਜੇ ਤੱਕ ਨਹੀਂ ਓਨਰ ਆਇਆ। ਦੱਸੋ ਮੈਨੂੰ, ਹੁਣ ਫੜ ਕੇ ਅੰਦਰ ਦੇ।
ਸਰ, ਪਤਾ ਲੱਗ ਸਕਿਆ ਕੌਣ ਓਨਰ ਹੈ?
ਭਾਈ ਦਾ ਮੈਨੂੰ ਪਤਾ ਨਹੀਂ, ਮੈਨੂੰ ਤੇਰੀਆਂ ਫੋਟੋਆਂ ਦਿਖਾਈਆਂ ਮੈਂ ਇੱਥੋਂ ਦੇ ਐਮਐਲਏ ਨਾਲ। ਹੁਣ ਪੁਲਿਸ ਇਹਦਾ ਕੀ ਕਰੇਗੀ? ਮੈਂ ਮੈਨੇਜਰ ਤੇ ਪਰਚਾ ਦੇ ਦਿਆਂਗੇ ਤੇ ਫਿਰ ਮੈਨੇਜਰ ਤੇ ਪਰਚਾ ਇਲੈਕਸ਼ਨਾਂ ਤੋਂ ਬਾਅਦ ਕੈਂਸਲ ਕਰ ਦਿਆਂਗੇ।
Thank you.
ਹੁਣ ਤੁਸੀਂ ਮੇਰੀ ਤੁਹਾਨੂੰ ਮੀਡੀਆ ਨੂੰ ਬੇਨਤੀ ਹੈ ਕਿ ਉਹ ਸਾਰੀ ਰਿਕਵਰੀ ਦੀਆਂ ਫੋਟੋਆਂ, ਵੀਡੀਓਜ਼ ਬਣਾਓ ਤਾਂ ਜੋ ਕੱਲ ਨੂੰ police F I R cancel ਨਾ ਕਰ ਸਕੇ।
ਜੀ ਜੀ।
ਨਹੀਂ ਤਾਂ ਪੁਲਿਸ ਸੌ ਬਹਾਨਾ ਬਣਾ ਕੇ ਇਹਨਾਂ ਨੇ ਤਾਂ ਕਹਿ ਹੀ ਦੇਣਾ ਕਿ ਇੱਥੋਂ ਹੀ ਮਿਲੀ, ਸਾਈਡ ਤੋਂ ਮਿਲੀ।
ਭਾਜੀ, ਭਾਜੀ, ਅਸੀਂ ਕੱਟੜ ਕਾਂਗਰਸੀ ਹਾਂ।
Thank you.